ਸਾਡੇ ਨਾਲ ਕਈ ਹਸਪਤਾਲ ਜੁੜੇ, ਬਹੁਤ ਸੇਵਾ ਕਰਦੇ ਨੇ। ਉਹਨਾਂ ਚੋਂ ਡਾਕਟਰ ਬਲਦੀਪ ਜੀ ਵੀ ਹੈਗੇ ਆ, ਸਾਡੀ ਸੇਵਾ ਅੰਨੇ ਹੈਗੇ ਆ, ਦੀਪਕ ਹਾਰਟ 'ਚ ਵੀ ਹੈ, ਬੀ ਡੀਐਮਸੀ 'ਚ ਵੀ ਹੈਗੇ, ਇਹ ਨਹੀਂ ਹੈਗੇ ਕਾਫੀ ਹੈ। ਮੈਂ ਸਾਰੇ ਪੰਜੇ ਉਂਗਲੀਆਂ ਬਰਾਬਰ ਨਹੀਂ ਹੋ ਸਕਦੀਆਂ ਵਰੁਣ ਜੀ, ਨਹੀਂ ਤਾਂ ਸਮਾਜ ਦਾ ਭੱਠਾ ਬਹਿ ਜਾਣਾ।
ਹਾਂਜੀ ਹਾਂਜੀ।
ਤਕਰੀਬਨ ਇੱਕ ਮਰੀਜ਼ ਦਾ ਤੀਹ ਤੋਂ ਇੱਕ ਲੱਖ ਰੁਪਇਆ ਹਰ ਮਹੀਨੇ ਖਰਚਾ ਆਉਣਾ ਹੀ ਆਉਣਾ ਹੈ। ਭਾਵੇਂ ਆਪਣਾ ਘਰ ਵੇਚੇ, ਦੁਕਾਨ ਵੇਚੇ, ਆਪਣਾ ਗੋਲਡ ਵੇਚੇ, ਭਾਵੇਂ ਆਪਣੇ ਬੱਚਿਆਂ ਨੂੰ ਵੇਚੇ। ਇਹ ਬਦਕਿਸਮਤੀ ਹੈ ਸਮਾਜ ਦੀ, ਜਿੱਥੇ ਰੁਪਈਆ ਦੇਣਾ ਹੈ ਉੱਥੇ ਨਹੀਂ ਦਿੰਦੇ। ਆਪਾਂ ਤੁਰੇ ਫਿਰਦੇ ਹਾਂ ਆਪਾਂ ਬਾਬਿਆਂ ਦੇ ਮਗਰ, ਜਿਨ੍ਹਾਂ ਦੇ ਪੱਲੇ ਹੈ ਕੁਛ ਨਹੀਂ ਹੈ। ਰੁਪਈਏ 'ਚ ਨੱਬੇ ਪਚਾਨਵੇਂ ਪਰਸੈਂਟ ਸਾਡਾ ਜਿਹੜਾ ਇੰਡੀਆ ਦਾ ਭੱਠਾ ਸਾਡੇ ਸੰਤ ਸਮਾਜ ਨੇ, ਕਥਾਵਾਚਕਾਂ ਨੇ, ਇਹਨਾਂ ਨੇ ਭੱਠਾ ਗੋਲ ਕੀਤਾ।
ਨਹੀਂ, ਹੁਣ ਜੇ ਗੱਲ ਕਰੀਏ ਆਪਾਂ ਡਾਇਲਿਸਿਸ ਦੀ, ਤਾਂ ਡਾਇਲਿਸਿਸ ਇੱਕ ਲਾ ਇਲਾਜ ਬਿਮਾਰੀ ਹੈ, ਦਾ ਕੋਈ ਇਲਾਜ ਤਾਂ ਹੈ ਨਹੀਂਗਾ। ਜਿੱਥੇ ਲੱਖਾਂ ਰੁਪਈਆ ਲੱਗਦਾ ਆ, ਉਹ ਤੁਸੀਂ ਇਹ ਫ੍ਰੀ ਆਫ ਕੋਸਟ ਕਰ ਰਹੇ ਹੋ, ਤੁਹਾਨੂੰ ਫਿਰ ਕਿੱਥੋਂ ਪੈਸੇ ਆ ਰਹੇ ਆ?
ਦੇਖੋ, ਸਾਡਾ ਟਾਈ ਅਪ ਹੈ ਪੰਜਾਬ ਸਰਕਾਰ ਨਾਲ, ਆਪ ਦੀ ਸਰਕਾਰ ਨਾਲ ਜਿਹੜਾ ਟਾਈ ਅਪ ਹੈਗਾ ਸਾਡਾ, ਇਹ ਜਿਹੜਾ ਖਰਚਾ ਤਕਰੀਬਨ ਪੰਦਰਾਂ ਤੋਂ ਵੀਹ ਲੱਖ ਰੁਪਇਆ ਹਰ ਮਹੀਨੇ ਸਾਡਾ ਸਰਕਾਰ ਤੋਂ ਇਲਾਵਾ ਸਾਡਾ ਆਪਣਾ ਖਰਚਾ ਆਉਂਦਾ ਹੈਗਾ। ਸਾਡੇ ਜਿਹੜੇ ਮੈਂਬਰ ਨੇ, ਸਾਡੇ ਜਿਹੜੇ ਡੋਨਰ ਨੇ, ਹੁਣ ਸਾਡੇ ਕੋਲ ਏਟੀ ਜੀ, ਸੀ ਐਸ ਆਰ ਹਰ ਚੀਜ਼ ਦੀ ਸੁਵਿਧਾ ਹੈ। ਜਿਹੜਾ ਡਾਇਲਸਿਸ ਮਰੀਜ਼ ਜ਼ਰੂਰਤਮੰਦ ਹੈ, ਉਹਦੇ ਰਾਸ਼ਨ ਫਰੀ, ਦਵਾਈ ਫਰੀ, ਉਹਦੇ ਬੱਚੇ ਦੀ ਐਜੂਕੇਸ਼ਨ ਫਰੀ। ਜੇ ਕਿਸੇ ਦਾ ਬੱਚੇ ਦਾ ਵਿਆਹ ਕਰਨਾ, ਉਹ ਵੀ ਸਾਡੀ ਸੰਸਥਾ ਨਿਸ਼ਕਾਮ ਬਿਰਧ ਆਸ਼ਰਮ, ਅਸੀਂ ਉੱਥੋਂ ਵਿਆਹ ਵੀ ਹੁੰਦਾ ਤੇ ਜਿਹੜੇ ਮਰੀਜ਼ ਬਾਹਰੋਂ ਆ ਰਹੇ ਨੇ, ਨਿਸ਼ਕਾਮ ਬਿਰਧ ਆਸ਼ਰਮ ਪੱਖੋਵਾਲ ਰੋਡ, ਉੱਥੇ ਰਹਿੰਦੇ ਨੇ, ਉੱਥੇ ਵੀ ਏਸੀ ਰੂਮ ਨੇ ਸਾਡੇ। ਇਹ ਨਹੀਂ ਕਿ ਲੈ ਵੀ ਪਾਤਾ ਕਿਸੇ ਛੋਟੇ ਮੋਟੇ ਕਮਰੇ 'ਚ, ਨਹੀਂ।
ਯਾਨੀ ਕਿ ਜਿਹੜਾ ਪੇਸ਼ੈਂਟਸ ਦੇ ਨਾਲ ਆ ਰਿਹਾ ਬੰਦਾ, ਉਹਦਾ ਵੀ ਤੁਸੀਂ ਕੇਅਰ ਟੇਕਿੰਗ ਪੂਰੀ ਕਰਦੇ ਹੋ?
ਟੋਟਲ ਜੀ ਖਰਚਾ ਉਹਦਾ ਖਾਣ ਦਾ ਪੀਣ ਦਾ ਨਿਸ਼ਕਾਮ ਬਿਰਧ ਆਸ਼ਰਮ ਪੱਖੋਵਾਲ ਰੋਡ ਹੈ, ਤੁਸੀਂ ਜਾ ਕੇ ਦੇਖੋ ਉੱਥੇ ਮਰੀਜ਼ ਹੈ, ਮੇਰੇ ਖਿਆਲ ਇੱਕ ਤਾਂ ਛੇ ਮਹੀਨੇ ਦਾ ਮੰਨੂ ਹੈ, ਕਪੂਰਥਲੇ ਤੋਂ ਆਇਆ, ਪੂਰਾ ਪਰਿਵਾਰ ਹੀ ਉੱਥੇ ਰਹਿ ਰਿਹਾ ਉਹਦਾ। ਜਾਂ ਜਦ ਤੱਕ ਜਦ ਤੱਕ ਦੇਖੋ ਜੀਵਨ ਦਿੱਤਾ, ਅਸੀਂ ਤਾਂ ਨਾ ਨਹੀਂ ਕਰਦੇ।
ਕਿੰਨੀ ਦੇਰ ਤੱਕ ਰਹਿ ਸਕਦਾ ਬੰਦਾ ਜੇ?
ਜੇ ਲੁਧਿਆਣਾ ਹੀ ਇੱਕ ਵਾਰੀ ਖੜ ਜਾਵੇ, ਠੀਕ ਹੈ, ਅਸੀਂ ਮੰਦਰ ਗੁਰਦੁਆਰੇ ਬਣਾ ਰਹੇ ਹਾਂ, ਕੋਈ ਬਣਾਈ ਜਾਓ, ਸਾਡਾ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਜੇ ਹਰ ਮੰਦਰ ਗੁਰਦੁਆਰੇ 'ਚ ਇਹੋ ਜਿਹੇ ਉਪਰਾਲੇ ਹੋ ਜਾਣ, ਇੱਕ ਮਹੱਲੇ 'ਚ ਮੰਦਰ ਵੀ ਹੈ, ਗੁਰਦੁਆਰਾ ਵੀ ਹੈ, ਇੱਕ ਮਹੱਲੇ 'ਚ ਵੱਧ ਤੋਂ ਵੱਧ ਪੰਜ ਜਾਂ ਚਾਰ ਮਰੀਜ਼ ਹੁੰਦੇ ਨੇ, ਜੇ ਮਹੱਲੇ 'ਚ ਗੁਰਦੁਆਰੇ ਮੰਦਰ ਵਾਲੇ ਹੀ ਸੰਭਾਲ ਲੈਣ, ਧਾਰਮਿਕ ਸੰਸਥਾ ਵਾਲੇ ਇਹ ਮਰੀਜ਼ਾਂ ਨੂੰ ਸੰਭਾਲ ਲੈਣ, ਤੇ ਸਾਡੇ ਵਰਗੇ ਤੋਂ ਤਾਂ ਆਉਣ ਦੀ ਲੋੜ ਨਹੀਂ।
Jan Hetaishi, टीआरपी नहीं, भरोसा आपका।
ਜੇਕਰ ਕਿਸੇ ਘਰ ਦੇ ਵਿੱਚ ਕੋਈ ਬਿਮਾਰੀ ਐਂਟਰ ਕਰ ਜਾਂਦੀ ਹੈ ਤਾਂ ਤੁਸੀਂ ਜਾਣਦੇ ਹੀ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਘਰ ਦਾ ਜਿਹੜਾ ਮਾਹੌਲ ਹੈ ਉਹ ਬਦਲ ਜਾਂਦਾ ਹੈ। ਯਾਨੀ ਕਹਿ ਸਕਦੇ ਹਾਂ ਵੀ ਜੇ ਘਰ ਦਾ ਇੱਕ ਵਿਅਕਤੀ ਬਿਮਾਰ ਹੋ ਜਾਵੇ ਤਾਂ ਉਹਦੇ ਨਾਲ ਸਾਰਿਆਂ ਦੀ ਜਿਹੜੀ ਤਬੀਅਤ ਹੈ ਉਹ ਉਹਦੇ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਉਸ ਬਿਮਾਰੀ ਤੇ ਜਿਹੜਾ ਆਉਣ ਵਾਲਾ ਖਰਚ ਹੈ ਉਹ ਜਿਹੜੇ ਸਾਰੇ ਪਰਿਵਾਰਕ ਮੈਂਬਰ ਨੇ ਉਹ ਵੀ ਕਿਤੇ ਨਾ ਕਿਤੇ ਜੁਟਾਉਣ ਦੇ ਵਿੱਚ ਆਪਣੇ ਆਪ ਨੂੰ ਸਕਸ਼ਮ ਨਹੀਂ ਸਮਝਦੇ। ਲੇਕਿਨ ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਵਾਂਗੇ ਜਿਹੜੇ ਬਿਮਾਰੀਆਂ ਦੇ ਵਿੱਚੋਂ ਸਭ ਤੋਂ ਭਿਅੰਕਰ ਬਿਮਾਰੀ ਹੈ ਕਿਡਨੀ ਦੀ। ਕਹਿੰਦੇ ਨੇ ਜੇ ਕਿਸੇ ਨੂੰ ਕਿਡਨੀ ਦੀ ਕੋਈ ਬਿਮਾਰੀ ਹੋ ਜਾਵੇ ਤਾਂ ਉਹਦਾ ਕੋਈ ਇਲਾਜ ਤਾਂ ਸੰਭਵ ਹੈ ਨਹੀਂਗਾ, ਫਿਰ ਬੰਦਾ ਡਾਇਲਿਸਿਸ ਤੇ ਚਲਿਆ ਜਾਂਦਾ। ਅੱਜ ਲੁਧਿਆਣੇ ਦਾ ਨਹੀਂ, ਪੰਜਾਬ ਦਾ ਨਹੀਂ, ਬਲਕਿ ਪੂਰੇ ਭਾਰਤ ਦਾ ਇੱਕ ਅਜਿਹਾ ਡਾਇਲਿਸਿਸ ਸੈਂਟਰ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਵਾਂਗੇ, ਜਿੱਥੇ ਜਿਹੜਾ ਟਰੀਟਮੈਂਟ ਹੈ ਡਾਇਲਿਸਿਸ ਦਾ, ਉਹ ਫ੍ਰੀ ਆਫ ਕੋਸਟ ਕੀਤਾ ਜਾਂਦਾ। ਹਾਂਜੀ, ਦੁਬਾਰਾ ਸੁਣ ਲਓ, ਫ੍ਰੀ ਆਫ ਕੋਸਟ ਡਾਇਲਿਸਿਸ ਕਰਵਾਇਆ ਜਾਂਦਾ। ਹੁਣ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ, ਜਾਣ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੇ ਕਿਸੇ ਨੇ ਡਾਇਲਿਸਿਸ ਕਰਾਉਣਾ ਹੋਵੇ ਤਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾ ਕੇ ਕਿੰਨਾ ਖਰਚ ਆਉਂਦਾ। ਪਰ ਯਕੀਨ ਨਹੀਂ ਹੋਏਗਾ, ਪਰ ਇਹ ਸੱਚ ਹੈ, ਤੁਹਾਨੂੰ ਮੈਂ ਦੱਸ ਦਿਆਂ ਕਿ ਡਾਇਲਿਸਿਸ ਫ੍ਰੀ ਹੈ। ਔਰ ਦੂਜੇ ਪਾਸੇ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਜਿੰਨੇ ਪਰਿਵਾਰਕ ਮੈਂਬਰ ਉਹਦੇ ਨਾਲ ਆਉਂਦੇ ਨੇ ਤਾਂ ਉਹਨਾਂ ਦਾ ਰਹਿਣ ਦਾ, ਖਾਣ ਪੀਣ ਦਾ ਇਹ ਹੈਲਪਫੁਲ ਐਨ ਜੀ ਓ ਵੱਲੋਂ ਸਾਰਾ ਜਿਹੜਾ ਇੰਤਜ਼ਾਮ ਹੈ ਔਰ ਪ੍ਰੋਪਰ ਤਰੀਕੇ ਦੇ ਨਾਲ ਕੀਤਾ ਜਾਂਦਾ, ਬਲਕਿ ਫ੍ਰੀ ਆਫ ਕੋਸਟ ਕੀਤਾ ਜਾਂਦਾ ਹੈ। ਸੋ ਦੀਪਕ ਗਰਗ ਨੇ ਇਸ ਵਕਤ ਮੇਰੇ ਨਾਲ ਮੌਜੂਦ, ਜਿਹੜੇ ਲੰਬੇ ਸਮੇਂ ਤੋਂ ਸੇਵਾ ਦੇ ਵਿੱਚ ਜੁਟੇ ਹੋਏ ਨੇ, ਉਹਨਾਂ ਨਾਲ ਰੂਬਰੂ ਕਰਾਵਾਂਗੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਿਰ ਡਾਇਲਿਸਿਸ ਜਿਹੜਾ ਇਹ ਸੈਂਟਰ ਚਲਾ ਰਹੇ ਨੇ ਉਹ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਇਹ ਆਈਡੀਆ ਉਹਨਾਂ ਦੇ ਮਨ 'ਚ ਕਦੋਂ ਆਇਆ। ਇਹ ਸਰ ਦੀਪਕ ਜੀ, ਸਭ ਤੋਂ ਪਹਿਲਾ ਸਵਾਲ ਇਹੀ ਹੈ ਵੀ ਡਾਇਲਿਸਿਸ ਬਿਮਾਰੀ ਜਿਹੜੀ ਹੈ ਇਹਦਾ ਕੋਈ ਇਲਾਜ ਤਾਂ ਹੈ ਨਹੀਂਗਾ, ਲੇਕਿਨ ਤੁਸੀਂ ਕਦੋਂ ਸੋਚ ਪਾਈ ਕਿ ਯਾਰ ਇਹ ਡਾਇਲਿਸਿਸ ਦੇ ਉੱਪਰ ਮੈਂ ਨੱਥ ਪਾਉਣੀ ਆ, ਜਿਹੜੇ ਲੋਕ ਜਿਹੜੇ ਪ੍ਰਭਾਵਿਤ ਨੇ, ਜਿਨ੍ਹਾਂ ਦਾ ਟਰੀਟਮੈਂਟ ਚੱਲ ਰਿਹਾ, ਮੈਂ ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਸੇਵਾ ਉਹਨਾਂ ਦੇ ਲੇਖੇ ਲਾਉਣੀ ਹੈ?
ਇਹ ਤਕਰੀਬਨ ਸਾਨੂੰ ਸੱਤ ਸਾਲ ਹੋ ਗਏ ਡਾਇਲਸਿਸ ਮਰੀਜ਼ਾਂ ਨੂੰ। ਪਹਿਲਾਂ ਅਸੀਂ ਪ੍ਰਾਈਵੇਟ ਹਸਪਤਾਲ 'ਚ ਅਸੀਂ ਕਰਾਉਂਦੇ ਹੁੰਦੇ ਸੀਗੇ, ਜਿਵੇਂ ਕ੍ਰਿਸ਼ਨਾ ਹੋ ਗਿਆ, ਗੁਰੂ ਨਾਨਕ ਹੋ ਗਿਆ, ਅੰਨਿਆ ਹਸਪਤਾਲ ਜਿਹੜੇ ਸੀਗੇ, ਉੱਥੇ ਆਪਣੇ ਫੰਡ ਦੇ ਕੇ ਆਪਣੇ ਐਨ ਜੀ ਓ ਵੱਲੋਂ। ਉਸ ਤੋਂ ਬਾਅਦ ਜਦੋਂ ਇੱਕ ਦੇਖਿਆ ਕਿ ਵੀ ਇਹ ਜੀਵਨ ਤਾਂ ਕੁਛ ਵੀ ਨਹੀਂ ਹੈਗਾ ਡਾਇਲਸਿਸ ਮਰੀਜ਼ਾਂ ਦਾ, ਅਠਤਾਲੀ ਜਾਂ ਬਹੱਤਰ ਘੰਟੇ ਬਾਅਦ ਆਉਣਗੇ, ਚਾਰ ਘੰਟੇ ਡਾਇਲਸਿਸ ਦੀ ਸੇਵਾ ਲੈਣਗੇ ਅਤੇ ਫਿਰ ਜਾ ਕੇ ਆਪਣੇ ਘਰੇ ਜਾਂਦੇ ਨੇ। ਕਿਉਂਕਿ ਜਿਹੜਾ ਡਾਇਲਸਿਸ ਮਰੀਜ਼ ਹੈ, ਨਾ ਤਾਂ ਉਹਦਾ ਪਰਿਵਾਰ ਕੁਝ ਕਰ ਸਕਦਾ, ਨਾ ਉਹ ਚਾਰ ਘੰਟੇ ਡਾਇਲਸਿਸ, ਇੰਨਾ ਵੱਡਾ ਸ਼ਹਿਰ ਹੈ, ਘੰਟੇ ਤੋਂ ਦੋ ਘੰਟਾ ਆਉਣ ਜਾਣ ਨੂੰ, ਟ੍ਰੈਫਿਕ 'ਚ ਉਲਝ ਗਿਆ, ਪੂਰੀ ਦਿਹਾੜੀ ਚਲੀ ਗਈ। ਤੀਜੇ ਦਿਨ ਜਾਂ ਦੂਸਰੇ ਦਿਨ ਉਹਨਾਂ ਨੂੰ ਫੇਰ ਆਉਣਾ ਪੈਂਦਾ, ਦੋ ਦਿਨ ਛੱਡ ਕੇ ਤੀਸਰੇ ਦਿਨ ਜਾਂ ਚੌਥੇ ਦਿਨ, ਹਫ਼ਤੇ 'ਚ ਦੋ ਜਾਂ ਤਿੰਨ ਡਾਇਲਸਿਸਾਂ ਹੁੰਦੀਆਂ ਨੇ। ਵੀ ਉਹ ਨਾ ਬੰਦਾ ਕੁਝ ਕਰਨ ਜੋਗਾ। ਮੈਂ ਤਾਂ ਇੱਥੇ ਤੱਕ ਡਾਇਲਸਿਸ ਦੇ ਮਰੀਜ਼ ਦੇਖੇ ਨੇ ਜਿਹੜੇ ਕਰੋੜਾਂਪਤੀ ਸੀਗੇ। ਜੇ ਹੁਣ ਮੈਂ ਕਿਸੇ ਹਸਪਤਾਲ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜੇ ਪ੍ਰਾਈਵੇਟ ਹਸਪਤਾਲ 'ਚ ਦੋ ਸਾਲ ਰਹਿ ਜਾਣ, ਕਰੋੜਾਂ ਰੁਪਈਆ, ਕਹਾਣੀ ਖਤਮ ਹੋ ਜਾਂਦੀ ਹੈ। ਔਰ ਬਦਕਿਸਮਤੀ ਸਾਰੇ ਹਸਪਤਾਲ ਨੇ, ਅੱਜ ਕੱਲ੍ਹ ਹਸਪਤਾਲਾਂ ਦਾ ਸਿਸਟਮ ਵੀ ਹੋ ਗਿਆ, ਤੁਹਾਡਾ ਪਿਛੋਕੜ ਦੇਖਦੇ ਕਿੰਨਾ ਕੁ ਪੈਸਾ ਹੈਗਾ, ਉਸ ਹਿਸਾਬ ਨਾਲ ਉਹ ਟੀਕਾ ਲਾਉਂਦੇ ਨੇ, ਬਿਜ਼ਨਸ ਬਣ ਗਿਆ।
ਬਿਜ਼ਨਸ।
ਸਾਰਿਆਂ ਦਾ ਨਹੀਂ, ਸਾਡੇ ਨਾਲ ਕਈ ਹਸਪਤਾਲ ਜੁੜੇ, ਬਹੁਤ ਸੇਵਾ ਕਰਦੇ ਨੇ, ਉਹਨਾਂ 'ਚੋਂ ਡਾਕਟਰ ਬਲਦੀਪ ਜੀ ਵੀ ਹੈਗੇ ਆ, ਸਾਡੀ ਸੇਵਾ ਅੰਨੇ ਹੈਗੇ ਆ, ਦੀਪਕ ਹਾਰਟ 'ਚ ਵੀ ਹੈ, ਵੀ ਡੀ ਐਮ ਸੀ 'ਚ ਵੀ ਹੈਗੇ, ਇਹ ਨਹੀਂ ਹੈਗੇ, ਕਾਫੀ ਹੈ। ਮੈਂ ਸਾਰੇ ਪੰਜੇ ਉਂਗਲੇ ਬਰਾਬਰ ਨਹੀਂ ਹੋ ਸਕਦੀਆਂ ਵਰੁਣ ਜੀ, ਨਹੀਂ ਤਾਂ ਸਮਾਜ ਦਾ ਭੱਠਾ ਬਹਿ ਜਾਣਾ।
ਹਾਂਜੀ ਹਾਂਜੀ
ਅਤੇ ਜਿਹੜਾ ਤਕਰੀਬਨ ਇੱਕ ਮਰੀਜ਼ ਦਾ ਤੀਹ ਤੋਂ ਇੱਕ ਲੱਖ ਰੁਪਇਆ ਹਰ ਮਹੀਨੇ ਖਰਚਾ ਆਉਣਾ ਹੀ ਆਉਣਾ ਹੈ, ਭਾਵੇਂ ਆਪਣਾ ਘਰ ਵੇਚੇ, ਦੁਕਾਨ ਵੇਚੇ, ਆਪਣਾ ਗੋਲਡ ਵੇਚੇ, ਭਾਵੇਂ ਆਪਣੇ ਬੱਚਿਆਂ ਨੂੰ ਵੇਚੇ। ਇਹ ਬਦਕਿਸਮਤੀ ਹੈ ਸਮਾਜ ਦੀ, ਕਿਉਂਕਿ ਮੈਨੂੰ ਨਹੀਂ ਲੱਗਦਾ ਤੁਸੀਂ ਮੇਰੀ ਵੀਡੀਓ ਪਾਉਂਗੇ ਚੈਨਲ 'ਤੇ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਕਿਉਂਕਿ ਇੰਟਰਵਿਊ ਮੇਰੀ ਕਹਿ ਲੈ ਜਾਂਦੇ, ਨਹੀਂ ਪਾਉਂਦੇ। ਬਦਕਿਸਮਤੀ ਸਮਾਜ ਦੀ ਹੈ, ਜਿੱਥੇ ਰੁਪਈਆ ਦੇਣਾ ਹੈ ਉੱਥੇ ਨਹੀਂ ਦਿੰਦੇ ਆਪਾਂ।
ਹੂੰ
ਤੁਰੇ ਫਿਰਦੇ ਹਾਂ ਆਪਾਂ ਬਾਬਿਆਂ ਦੇ ਮਗਰ, ਜਿਨ੍ਹਾਂ ਦੇ ਪੱਲੇ ਹੈ ਕੁਛ ਨਹੀਂ ਹੈ। ਰੁਪਈਏ 'ਚ ਨੱਬੇ ਪਚਾਨਵੇਂ ਪਰਸੈਂਟ ਸਾਡਾ ਜਿਹੜਾ ਇੰਡੀਆ ਦਾ ਭੱਠਾ ਸਾਡੇ ਸੰਤ ਸਮਾਜ ਨੇ, ਕਥਾਵਾਚਕਾਂ ਨੇ, ਇਹਨਾਂ ਨੇ ਭੱਠਾ ਗੋਲ ਕੀਤਾ।
ਨਹੀਂ, ਹੁਣ ਜੇ ਗੱਲ ਕਰੀਏ ਆਪਾਂ ਡਾਇਲਿਸਿਸ ਦੀ, ਤਾਂ ਡਾਇਲਿਸਿਸ ਇੱਕ ਲਾ ਇਲਾਜ ਬਿਮਾਰੀ ਹੈ, ਦਾ ਕੋਈ ਇਲਾਜ ਤਾਂ ਹੈ ਨਹੀਂਗਾ। ਜਿੱਥੇ ਲੱਖਾਂ ਰੁਪਈਆ ਲੱਗਦਾ ਆ, ਉਹ ਤੁਸੀਂ ਇਹ ਫ੍ਰੀ ਆਫ ਕੋਸਟ ਕਰ ਰਹੇ ਹੋ, ਤੁਹਾਨੂੰ ਫਿਰ ਕਿੱਥੋਂ ਪੈਸੇ ਆ ਰਹੇ ਆ?
ਤੁਹਾਨੂੰ ਮੈਂ ਦੱਸਦਾ ਜੀ, ਨਾ ਇਲਾਜ ਬਿਲਕੁਲ, ਜਾਂ ਤਾਂ ਕਿਡਨੀ, ਕਿਡਨੀ ਕੌਣ ਦੇਊਗਾ? ਫੈਮਿਲੀ ਦਾ ਬੰਦਾ। ਫੈਮਿਲੀ ਦਾ ਬੰਦਾ ਕਿਡਨੀ ਦੇਊਗਾ ਤੇ ਦਸ ਲੱਖ ਰੁਪਇਆ ਕਿੱਥੋਂ ਲਿਆਊਗਾ? ਜਿਹਦੇ ਕੋਲ ਹੈ ਉਹ ਲੈ ਲੂਗਾ। ਪਹਿਲੀ ਗੱਲ ਤਾਂ ਫੈਮਿਲੀ ਦਾ ਬੰਦਾ ਹੀ ਨਹੀਂ ਕਿਡਨੀ ਦਿੰਦਾ, ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ।
ਜੀ।
ਔਰ ਖਰਚਾ ਤੁਹਾਨੂੰ ਮੈਂ ਦੱਸਦਾ ਕਿ ਸਾਡੇ ਕੋਲ ਪੈਸਾ ਕਿੱਥੋਂ ਆ ਰਿਹਾ। ਹਾਂ, ਇਹ ਮੇਨ ਮੁੱਦਾ।
ਹਾਂ, ਮੇਨ
ਦੇਖੋ, ਸਾਡਾ ਟਾਈ ਅਪ ਹੈ ਪੰਜਾਬ ਸਰਕਾਰ ਨਾਲ, ਆਪ ਦੀ ਸਰਕਾਰ ਨਾਲ ਜਿਹੜਾ ਟਾਈ ਅਪ ਹੈਗਾ ਸਾਡਾ, ਤੇ ਜਿਹੜਾ ਖਰਚਾ ਤਕਰੀਬਨ ਪੰਦਰਾਂ ਤੋਂ ਵੀਹ ਲੱਖ ਰੁਪਇਆ ਹਰ ਮਹੀਨੇ ਸਾਡਾ ਸਰਕਾਰ ਤੋਂ ਇਲਾਵਾ ਸਾਡਾ ਆਪਣਾ ਖਰਚਾ ਆਉਂਦਾ ਹੈਗਾ।
ਹੂੰ ਹੂੰ
ਸਾਡੇ ਜਿਹੜੇ ਮੈਂਬਰ ਨੇ, ਸਾਡੇ ਜਿਹੜੇ ਡੋਨਰ ਨੇ, ਹੁਣ ਸਾਡੇ ਕੋਲ ਏ ਟੀ ਜੀ, ਸੀ ਐਸ ਆਰ ਹਰ ਚੀਜ਼ ਦੀ ਸੁਵਿਧਾ ਹੈਗੀ।
ਜੀ
ਹੁਣ ਸਾਡੇ ਕੋਲ ਦੇਖੋ ਇੱਕੋ ਹੀ ਜਿਹੜਾ ਸਾਡਾ ਯੂਨਿਟ ਹੈਪੀ ਫੋਰਜਿੰਗ ਵਾਲਿਆਂ ਨੇ ਡੋਨੇਟ ਕੀਤਾ, ਇਸ ਤਰ੍ਹਾਂ ਹੀ ਕਈ ਹੈਗੇ, ਅਰੋੜਾ ਲਾਇਸ ਵਾਲੇ ਹੈਗੇ, ਸਾਡੇ ਵਿਜੇ ਜਿੰਦਲ ਜੀ ਹੈਗੇ ਔਰ ਕ੍ਰਿਸ਼ਨ ਗਰਗ ਜੀ ਹੈਗੇ। ਹੁਣ ਕਈ ਵਾਰ ਨਾਮ ਰਹਿ ਜਾਂਦਾ, ਅਗਲਾ ਕਿੰਤੂ ਪਰੰਤੂ ਹੋ ਜਾਊਗਾ। ਇਸ ਤਰ੍ਹਾਂ ਸਾਡੇ ਕੋਲ ਫੰਡ ਸਾਰਾ ਔਨਲਾਈਨ ਹੈ, ਚੈੱਕ ਰਾਹੀਂ ਹੈ, ਪੱਕਿਆ ਰਾਹੀਂ ਹੈ। ਮਾੜਾ ਮੋਟਾ ਜੇ ਕੋਈ ਦੂਸਰਾ ਆ ਜਾਂਦਾ ਉਹਦੀ ਪਰਚੀ ਕੱਟੀ ਜਾਂਦਾ, ਆਡਿਟ ਹੈ। ਜਿਵੇਂ ਸਾਡੀ ਐਨ ਜੀ ਓ ਹੈਗੀ ਆ, ਅਤੇ ਜੇ ਇਸ ਤਰ੍ਹਾਂ ਦੀ ਕੁਛ ਐਨ ਜੀ ਓ ਵੀ ਹੋ ਜਾਣ ਤਾਂ ਵੀ, ਜਿਵੇਂ ਹੁਣ ਅਸੀਂ ਕਿਡਨੀ 'ਤੇ ਲੱਗਿਆ, ਕੋਈ ਕੈਂਸਰ 'ਤੇ ਲੱਗ ਜਾਵੇ, ਕੋਈ ਹਾਰਟ 'ਤੇ ਲੱਗ ਜਾਵੇ। ਉਹ ਤੁਹਾਨੂੰ ਦੱਸ ਦਈਏ, ਸਾਡਾ ਪੰਜਾਬ ਸਰਕਾਰ ਨਾਲ ਵੀ ਔਰ ਡੀ ਸੀ ਸਾਹਿਬ ਨਾਲ ਵੀ ਹੁਣ ਮੇਰੀ ਪਿਛਲੇ ਹਫ਼ਤੇ ਮੀਟਿੰਗ ਹੋਈ ਹੈ।
ਹੂੰ
ਅਸੀਂ ਪੰਜ ਕਿੱਲੇ ਜਗ੍ਹਾ ਮੰਗੀ ਹੈ ਅਤੇ ਉਹ ਜੋ ਦੇ ਦਿੰਦੇ ਨੇ, ਅਤੇ ਅਸੀਂ ਪੰਜ ਕਿੱਲੇ 'ਚ ਕਿਡਨੀ ਦਾ, ਹਾਰਟ ਦਾ ਅਤੇ ਕੈਂਸਰ ਦਾ ਤਿੰਨੇ ਇੱਕੋ ਹੀ ਛੱਤ ਥੱਲੇ ਅਸੀਂ ਇਹ ਸੈਂਟਰ ਖੋਲ੍ਹ ਦੇਣੇ ਹੈਗੇ, ਤਾਂ ਕਿ ਕੁਛ ਤਾਂ ਮਰੀਜ਼ਾਂ ਨੂੰ ਸਾਡੇ ਵੱਲੋਂ ਯੋਗਦਾਨ, ਕਿਉਂਕਿ ਯੋਗਦਾਨ ਸਮਾਜ ਵੱਲੋਂ।
ਅੱਛਾ।
ਜੇ ਸਾਡਾ ਲੁਧਿਆਣਾ, ਤੁਸੀਂ ਵੀ ਦੇਖਿਆ ਕਿੰਨਾ ਲੈਂਡਲੋਰਡ ਲੁਧਿਆਣਾ ਹੈ, ਜੇ ਲੁਧਿਆਣਾ ਹੀ ਇੱਕ ਵਾਰੀ ਖੜ੍ਹ ਜਾਵੇ, ਠੀਕ ਹੈ, ਅਸੀਂ ਮੰਦਰ ਗੁਰਦੁਆਰੇ ਬਣਾ ਰਹੇ ਹਾਂ, ਕੁਛ ਬਣਾਈ ਜਾਓ, ਸਾਡਾ ਕੋਈ ਕਿੰਤੂ ਪਰੰਤੂ ਨਹੀਂ ਹੈਗਾ।
ਜੀ। ਹੂੰ ਹੂੰ
ਜੇ ਹਰ ਮੰਦਰ ਗੁਰਦੁਆਰੇ 'ਚ ਇਹੋ ਜਿਹੇ ਉਪਰਾਲੇ ਹੋ ਜਾਣ, ਇੱਕ ਮਹੱਲੇ 'ਚ ਮੰਦਰ ਵੀ ਹੈ, ਗੁਰਦੁਆਰਾ ਵੀ ਹੈ, ਇੱਕ ਮਹੱਲੇ 'ਚ ਵੱਧ ਤੋਂ ਵੱਧ ਪੰਜ ਜਾਂ ਚਾਰ ਮਰੀਜ਼ ਹੁੰਦੇ ਨੇ, ਜੇ ਮਹੱਲੇ ਦੇ ਗੁਰਦੁਆਰੇ ਮੰਦਰ ਵਾਲੇ ਹੀ ਸੰਭਾਲ ਲੈਣ, ਧਾਰਮਿਕ ਸੰਸਥਾ ਵਾਲੇ ਇਹ ਮਰੀਜ਼ਾਂ ਨੂੰ ਸੰਭਾਲ ਲੈਣ, ਤੇ ਸਾਡੇ ਵਰਗੇ ਤੋਂ ਤਾਂ ਆਉਣ ਦੀ ਲੋੜ ਨਹੀਂ।
ਹੂੰ
ਹੁਣ
ਤੁਸੀਂ ਦੇਖਿਆ ਜਾਵੇ ਗਰਗ ਸਾਹਿਬ, ਇਹ ਕਿੰਨੇ ਕੁ ਜਿਹੜੇ ਪੇਸ਼ੈਂਟਸ ਨੇ ਰੋਜ਼ ਤੁਹਾਡੇ ਕੋਲ ਇਸ ਸੇਵਾ ਦਾ ਲਾਭ ਉਠਾ ਰਹੇ ਨੇ ਔਰ ਕਿਸ ਤਰ੍ਹਾਂ ਤੁਸੀਂ ਉਹਨਾਂ ਦੀ ਜਾਨ ਬਚਾਉਂਦੇ ਹੋ, ਤੇ ਨਾਲ ਦੀ ਨਾਲ ਤੁਹਾਡੇ ਕੋਲ ਕਿਹੜੇ ਮਾਹਿਰਾਂ ਦੀ ਟੀਮ ਹੈ ਇੱਥੇ?
ਦੇਖੋ, ਜਿਹੜੇ ਸਾਡੇ ਕੋਲ ਹੈ ਨਾ ਮਰੀਜ਼, ਨੱਬੇ ਤੋਂ ਸੌ ਮਰੀਜ਼, ਕਹਿਣ ਦਾ ਮਤਲਬ ਸਾਡੇ ਕੋਲ ਤੁਸੀਂ ਲਾ ਲਓ ਮਹੀਨੇ ਦੀ ਬਾਈ ਸੌ ਤੋਂ ਚੌਵੀ ਸੌ ਡਾਇਲਸਿਸ ਪਰਮਾਨੈਂਟ ਹੋਣੀ ਹੋਣੀ ਹੈ।
ਠੀਕ ਹੈ।
ਜਿਹੜਾ ਸਾਡੇ ਕੋਲ ਸਰਕਾਰੀ ਆંકੜਾ ਉਹ ਇੰਨਾ ਹੈਗਾ। ਦੇਖੋ, ਜਿਹੜਾ ਡਾਇਲਸਿਸ ਮਰੀਜ਼ ਹੈ ਉਹਦਾ ਸਾਰਾ ਕੁਛ ਹੈ। ਮੈਂ ਤੁਹਾਨੂੰ ਦੱਸਿਆ ਨਾ, ਡਾਇਲਸਿਸ ਮਰੀਜ਼ ਨੂੰ ਸਭ ਤੋਂ ਪਹਿਲਾਂ ਇਹ ਪਹਿਲੀ ਸੰਸਥਾ ਭਾਰਤ ਦੀ ਬਾਏ ਤੁਹਾਡੇ ਰਿਕਾਰਡਿੰਗ ਚੱਲ ਰਹੀ ਹੈ, ਤੁਹਾਡੀ ਵੀਡੀਓ ਕਿਤੇ ਤੇ ਕਿਤੇ ਜਾਣੀ ਹੈ।
ਜੀ ਜੀ।
ਇਹ ਭਾਰਤ 'ਚ ਜੇ ਐਪ ਜੀ ਕੋਈ ਸੰਸਥਾ ਹੋਰ ਹੈਗੀ ਡਾਇਲਸਿਸ ਸੈਂਟਰ, ਤੇ ਕਮੈਂਟ ਕਰਕੇ ਦੱਸ ਦਿਓ ਇਹਨਾਂ ਨੂੰ, ਇਹ ਸਾ ਤੁਸੀਂ ਸੰਪਰਕ ਕਰ ਲਿਓ ਸਾਡੇ ਨਾਲ।
ਜੀ।
ਜਿਹੜਾ ਡਾਇਲਸਿਸ ਮਰੀਜ਼ ਜ਼ਰੂਰਤਮੰਦ ਹੈ, ਉਹਦੇ ਰਾਸ਼ਨ ਫਰੀ, ਦਵਾਈ ਫਰੀ, ਉਹਦੇ ਬੱਚੇ ਦੀ ਐਜੂਕੇਸ਼ਨ ਫਰੀ। ਜੇ ਕਿਸੇ ਦਾ ਬੱਚੇ ਦਾ ਵਿਆਹ ਕਰਨਾ, ਉਹ ਵੀ ਸਾਡੀ ਸੰਸਥਾ ਨਿਸ਼ਕਾਮ ਬਿਰਧ ਆਸ਼ਰਮ, ਅਸੀਂ ਉੱਥੋਂ ਵਿਆਹ ਵੀ ਹੁੰਦਾ ਤੇ ਜਿਹੜੇ ਮਰੀਜ਼ ਬਾਹਰੋਂ ਆ ਰਹੇ ਨੇ, ਨਿਸ਼ਕਾਮ ਬਿਰਧ ਆਸ਼ਰਮ ਪੱਖੋਵਾਲ ਰੋਡ, ਉੱਥੇ ਰਹਿੰਦੇ ਨੇ, ਉੱਥੇ ਵੀ ਏਸੀ ਰੂਮ ਨੇ ਸਾਡੇ।
ਠੀਕ ਹੈ ਜੀ। ਹੂੰ
ਇਹ ਨਹੀਂ ਕਿ ਲੈ ਵੀ ਪਾਤਾ ਕਿਸੇ ਛੋਟੇ ਮੋਟੇ ਕਮਰੇ 'ਚ, ਨਹੀਂ।
ਹੂੰ ਯਾਨੀ ਕਿ ਜਿਹੜਾ ਪੇਸ਼ੈਂਟਸ ਦੇ ਨਾਲ ਆ ਰਿਹਾ ਬੰਦਾ, ਉਹਦਾ ਵੀ ਤੁਸੀਂ ਕੇਅਰ ਟੇਕਿੰਗ ਪੂਰੀ ਕਰਦੇ ਹੋ?
ਟੋਟਲ ਜੀ ਖਰਚਾ ਉਹਦਾ ਖਾਣ ਦਾ ਪੀਣ ਦਾ ਨਿਸ਼ਕਾਮ ਬਿਰਧ ਆਸ਼ਰਮ ਪੱਖੋਵਾਲ ਰੋਡ ਹੈ, ਤੁਸੀਂ ਜਾ ਕੇ ਦੇਖੋ। ਉੱਥੇ ਮਰੀਜ਼ ਹੈ ਮੇਰੇ ਖਿਆਲ ਇੱਕ ਤਾਂ ਛੇ ਮਹੀਨੇ ਦਾ ਮੰਨੂ ਹੈ, ਕਪੂਰਥਲੇ ਤੋਂ ਆਇਆ, ਪੂਰਾ ਪਰਿਵਾਰ ਹੀ ਉੱਥੇ ਰਹਿ ਰਿਹਾ ਉਹਦਾ। ਜਾ ਜਦ ਤੱਕ ਜਦ ਤੱਕ ਦੇਖੋ ਜੀਵਨ ਦਿੱਤਾ, ਅਸੀਂ ਤਾਂ ਨਾ ਨਹੀਂ ਕਰਦੇ ਇਹਨੂੰ ਇਹਨੂੰ ਕਰਦੇ ਨੂੰ ਸਾਨੂੰ ਤਕਰੀਬਨ ਢਾਈ ਸਾਲ ਹੋ ਜਾਣੇ ਨੇ ਜੀ, ਢਾਈ ਸਾਲ ਹੋ ਜਾਣੇ ਨੇ।
ਕਿੰਨੀ ਦੇਰ ਤੱਕ ਰਹਿ ਸਕਦਾ ਬੰਦਾ ਜੇ? ਕਿੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ? ਅੱਛਾ, ਢਾਈ ਸਾਲ ਹੋ ਗਏ।
ਪਰਮਾਤਮਾ ਦੀ ਮਿਹਰ ਹੈ। ਦੇਖੋ ਮੇਰੀ ਗੱਲ ਸੁਣੋ, ਇਹ ਕੰਮ ਪਰਮਾਤਮਾ ਕਰਵਾ ਰਿਹਾ। ਪਹਿਲੀ ਗੱਲ ਤਾਂ ਅਸੀਂ ਤਾਂ ਸਿਰਫ ਸੇਵਾਦਾਰ ਹੈ, ਜਿੰਨਾ ਕੁ ਜੀਵਨ ਹੈ ਮੈਂ ਤਾਂ ਸਾਰਾ ਸਮਰਪਿਤ ਕੀਤਾ, ਤੁਸੀਂ ਮੈਨੂੰ ਪਹਿਲਾਂ ਤੋਂ ਹੀ ਜਾਣਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ।
ਜੀ। ਹਾਂਜੀ
ਇਹਦੇ 'ਚ ਵੱਡਾ ਸਭ ਤੋਂ ਵੱਡਾ ਯੋਗਦਾਨ ਸਾਡੇ ਡੋਨੇ- ਜਿਹੜੇ ਡੋਨਰ ਨੇ, ਜਿਹੜੇ ਸਾਡੇ ਮੈਂਬਰ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ। ਦੇਖੋ ਉਹ ਜਿਹੜਾ ਧਨ ਦੇ ਰਹੇ ਨੇ, ਸਾਨੂੰ ਨਹੀਂ ਦੇ, ਉਹ ਪਰਮਾਤਮਾ ਦੇ ਬੰਦੇ ਨੇ ਜਾਂ ਪਰਮਾਤਮਾ ਦੇ ਬੰਦੇ ਦੀ ਜਾਨ ਬਚਾ ਰਹੇ ਨੇ। ਪਰਮਾਤਮਾ ਹਮੇਸ਼ਾ ਕਹਿੰਦਾ ਇਨਸਾਨ ਤੂੰ ਮੈਨੂੰ ਕੁਝ ਨਹੀਂ ਦੇ ਸਕਦਾ। ਵਰੁਣ ਜੀ ਇਹ ਸੱਚਾਈ ਹੈ, ਇਹ ਕੁਝ ਨਹੀਂ ਦੇ ਸਕਦਾ ਤੁਸੀਂ ਪਰਮਾਤਮਾ, ਤੁਹਾਡਾ ਵਹਿਮ ਹੈ।
ਜੀ ਜੀ। ਹੂੰ
ਤੁਸੀਂ ਅਰਬਾਂ ਖਰਬਾਂ ਰੁਪਏ ਜੇ ਪਰਮਾਤਮਾ ਨੇ ਤੁਹਾਨੂੰ ਦੇ ਦਿੱਤਾ ਨਾ, ਜੇ ਆਪਾਂ ਕਹਿੰਦੇ ਮੰਦਰ ਤੇ ਇੰਨਾ ਕਰੋੜ ਲਾ ਦਿਓ ਲਾ ਦਈਏ, ਉਹ ਕਹਿੰਦਾ ਮੈਂ ਤਾਂ ਤੇਰੇ ਤੋਂ ਮੰਗਿਆ ਨਹੀਂ, ਤੂੰ ਆਪਣੀ ਭਗਤੀ ਦੇ, ਉਹਨੂੰ ਭਗਤੀ ਦਿਓ। ਕਹਿੰਦਾ ਜਿਹੜੇ ਮੈਂ ਬਣਾਏ ਆ ਕਰਮਾਂ ਦੀ ਜਿਹੜੀ ਸਜ਼ਾ, ਤੁਹਾਨੂੰ ਪੈਸਾ ਦਿੱਤਾ ਇਹਨਾਂ ਨੂੰ ਕਰਮਾਂ ਦੀ ਸਜ਼ਾ, ਇਹਨਾਂ ਦਾ ਯੋਗਦਾਨ ਪਾ ਤੂੰ। ਜੇ ਤੂੰ ਕੁਝ ਕਰਨਾ ਹੈ ਤੇ ਇਹਨਾਂ ਦਾ ਕਰ, ਮੈਂ ਆਪੇ ਮੈਂ ਤਾਂ ਇਹਨਾਂ 'ਚ ਹੈ।
ਇਹ ਤੁਹਾਡੇ ਕੋਲ ਕਿੱਥੋਂ ਕਿੱਥੋਂ ਜਿਹੜੇ ਪੇਸ਼ੈਂਟਸ ਨੇ ਪਹੁੰਚ ਰਹੇ ਨੇ, ਔਰ ਜੇ ਕਿਸੇ ਨਵੇਂ ਪੇਸ਼ੈਂਟਸ ਨੇ ਤੁਹਾਡੇ ਨਾਲ ਅਪਰੋਚ ਕਰਨੀ ਹੋਵੇ ਤਾਂ ਉਹ ਕਿਸ ਤਰ੍ਹਾਂ ਕਰ ਸਕਦਾ ਹੈ?
ਦੇਖੋ ਗੂਗਲ ਖੋਲ੍ਹ ਲਵੇ, ਗੂਗਲ 'ਤੇ ਮੇਰਾ ਨੰਬਰ ਵੀ ਹੈ, ਮੈਂ ਫਿਰ ਵੀ ਅਠਾਨਵੇਂ ਇੱਕ ਸੌ ਸੰਤਾਲੀ ਬੱਤੀ ਇੱਕ ਸੌ ਵੀਹ। ਸਾਡੇ ਕੋਲ ਦਿੱਲੀਓਂ, ਕਪੂਰਥਲੋਂ, ਜੰਮੂ ਤੋਂ, ਹਿਮਾਚਲ ਤੋਂ, ਹਰ ਪਾਸੋਂ ਆ ਰਿਹਾ। ਸਾਡੇ ਕੋਈ ਮਨਾਹੀ ਨਹੀਂ ਹੈਗੀ ਤੁਹਾਨੂੰ ਇਹ ਗੱਲ ਦੱਸਦੇ, ਕਿਉਂਕਿ ਇਹ ਪਰਮਾਤਮਾ ਦੇ ਬੰਦੇ ਆ। ਅਸੀਂ ਮਰੀਜ਼ਾਂ ਨੂੰ ਆਸ ਮੈਂ ਹਮੇਸ਼ਾ ਆਪਣੀ ਵੀਡੀਓ 'ਚ ਦੇਖਿਓ, ਇਹ ਪਰਿਵਾਰ ਹੀ ਹੈ ਅਤੇ ਪਰਮਾਤਮਾ ਨੇ ਬਸ ਸਿਰਫ ਸਾਡੀ ਸੇਵਾ ਲਾਈ, ਅਸੀਂ ਕੁਛ ਨਹੀਂ ਕਰਦੇ ਹੈਗੇ, ਐਵੇਂ ਕਹਿ ਦਈਏ, ਕਿਉਂਕਿ ਦੋ ਸਾਹ ਹੈ ਸਾਡੇ ਵੀ ਮੁੱਕਣੇ ਨੇ, ਠੀਕ ਹੈ ਨਾ।
ਜੀ।
ਇੱਥੇ ਕੋਈ ਪਰਮਾਨੈਂਟ ਨਹੀਂ ਕਿਸੇ ਦਾ ਵਸੀਲਾ, ਲੋਕਾਂ ਦਾ ਵਹਿਮ ਹੈ। ਇਹ ਤਾਂ ਮੇਲਾ ਹੈ, ਮੇਲਾ ਦੇਖਣ ਆਏ, ਮੇਲੇ ਦੀ ਸਮਾਪਤੀ ਸਾਡੀ ਸਮਾਪਤੀ।
ਨਹੀਂ, ਕਿ ਕਿੱਡੀ ਤੁਸੀਂ ਵੱਡੀ ਜਿਹੜੀ ਸੇਵਾ ਪਰਮਾਤਮਾ ਤੁਹਾਡੇ ਮਾਧਿਅਮ ਰਾਹੀਂ ਲੈ ਰਿਹਾ। ਆਉਣ ਵਾਲਾ ਜਿਹੜਾ ਸੇਵਾ ਦਾ ਹੋਰ ਵਿਸਤਾਰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ? ਕੀ ਲੱਗਦਾ ਹੈ ਕਿ ਹੁਣ ਹੋਰ ਵੀ ਪੇਸ਼ੈਂਟਸ ਦੀ ਜਿਹੜੀ ਮਦਦ ਆ ਉਹ ਕਰਨੀ ਪਏਗੀ?
ਦੇਖੋ ਸੇਵਾ ਪਰਮਾਤਮਾ ਨੇ ਕੋਈ ਕਰਮ ਕੀਤੇ ਉਹਨੇ, ਮੈਂ ਦੇਖੋ ਇਹਨਾਂ ਲੈਣ ਲੋੜ ਨਹੀਂ, ਮੈਂ ਤਾਂ ਇੱਕ ਮਿਡਲ ਕਲਾਸ ਇਨਸਾਨ ਮੈਂ ਹਰ ਇੱਕ ਚੀਜ਼ ਝੱਲੀ ਹੈ, ਧਰਮ ਨਾਲ ਵੀ ਜੁੜਿਆ, ਮੈਂ ਧਰਮ ਨੂੰ ਵੀ ਨਹੀਂ ਮਾੜਾ ਕਹਿੰਦਾ। ਧਰਮ ਦਾ ਪਖੰਡ ਮਾੜਾ, ਧਰਮ ਤਾਂ ਬਹੁਤ ਵਧੀਆ ਨੇ ਸਾਰਿਆਂ ਨੇ, ਜਿੰਨੇ ਵੀ ਹੈ, ਪੋਲੀਟੀਸ਼ਨ ਵੀ ਰਿਹਾ ਮੈਂ, ਠੀਕ ਹੈ ਕਿ ਨਹੀਂ ਜੀ? ਹਰ ਮੈਂ ਕੰਮ ਕੀਤੇ ਹੈਗੇ। ਜਿਹੜੀ ਆ ਸੇਵਾ ਪਰਮਾਤਮਾ ਨੇ ਕਰਾਈ ਹੈ, ਕੋਈ ਵੀ ਕੰਮ ਜੇ ਅੱਜ ਮੈਂ ਚਲਾ ਗਿਆ ਤਾਂ ਇੱਥੋਂ ਦੁਨੀਆ ਤੋਂ ਚਲਾ ਜਾਂਦਾ, ਮੇਰੇ ਤੋਂ ਵੀ ਉੱਪਰ ਕੋਈ ਆਊਗਾ, ਇਹਨੂੰ ਸੰਭਾਲੂਗਾ। ਦੇਖੋ, ਪਰਮਾਤਮਾ ਨੇ ਵਿਧੀ ਦਾ ਵਿਧਾਨ ਹੀ ਇਸ ਤਰ੍ਹਾਂ ਬਣਾਇਆ ਹੈਗਾ, ਕਿਸੇ ਦੇ ਜਾਣ ਤੋਂ ਬਾਅਦ ਕੋਈ ਕੰਮ ਨਹੀਂ ਰੁਕਦੇ, ਇਹ ਕੰਮ ਇਸ ਤਰ੍ਹਾਂ ਨਿਰੰਤਰ ਚੱਲੀ ਜਾਣੇ। ਅੱਜ ਮੈਂ ਪਰਮਾਤਮਾ ਨੇ ਮੇਰੀ ਇੰਨੀ ਡਿਊਟੀ ਲਾਈ, ਕੀ ਪਤਾ ਹੋਰ ਇਸ ਤੋਂ ਵਧੀਆ ਲਾਵੇ।
ਸੰਤੁਸ਼ਟੀ ਮਿਲ ਰਹੀ ਹੈ?
ਸੰਤੁਸ਼ਟੀ ਪੂਰੀ, ਬਸ ਇੱਕ ਲਾਸਟ ਸੰਤੁਸ਼ਟੀ ਹੈ ਤੁਹਾਡੀ ਵੀਡੀਓ ਰਾਹੀਂ ਇੱਕ ਮੈਂ ਕਹਿ ਰਿਹਾ, ਜੇ ਕੋਈ ਵੀ ਸਾਨੂੰ ਤਿੰਨ ਜਾਂ ਪੰਜ ਕਿੱਲੇ ਤੋਂ ਕੋਈ ਦਿੰਦਾ ਹੈ ਤੇ ਮੈਂ ਤਾਂ ਬਸ ਇੱਕੋ ਹੀ ਹੈ, ਪਰਮਾਤਮਾ ਇੱਕ ਹਸਪਤਾਲ ਬਣਾ ਕੇ ਫਿਰ ਉਸ ਤੋਂ ਬਾਅਦ ਜਦ ਮਰਜ਼ੀ ਚੱਕ ਲਈ।
ਨਹੀਂ, ਜੇ ਸੰਤੁਸ਼ਟੀ ਹੈ ਤੇ ਮਨ ਉਦਾਸ ਵੀ ਹੈਗਾ ਕਿਤੋਂ?
ਮਨ ਉਦਾਸ ਸਮਾਜ ਤੋਂ ਹੈ। ਕਈ ਦੇਖੋ, ਇਹ ਮੈਂ ਤੁਹਾਨੂੰ ਫੇਰ ਕਹਾਂਗਾ, ਕੋੜੇ ਸ਼ਬਦ ਹੁੰਦੇ ਨੇ ਮੇਰੇ, ਕਿਉਂਕਿ ਜਿਹੜਾ ਸਾਡਾ ਸਨਾਤਨ ਧਰਮ 'ਚ ਅਸੀਂ ਪੈਦਾ ਹੋਏ ਨਾ, ਕੋਈ ਕੰਮ ਵਧੀਆ ਕਰਦਾ ਹੁੰਦਾ ਉਹਦੀ ਲੱਤਾਂ ਸਨਾਤਨੀ ਖਿੱਚਦੇ ਹੁੰਦੇ ਨੇ। ਔਰ ਮਨ ਉਦਾਸ ਇਹ ਹੈ ਕਿ ਜਿੱਥੇ ਦਾਨ ਦੇਣਾ ਚਾਹੀਦਾ, ਮੈਂ ਕਹਿੰਦਾ ਧਰਮ ਨੂੰ ਕਰੋ ਜੋ ਮਰਜ਼ੀ, ਮੇਰਾ ਕੋਈ ਕਿੰਤੂ ਪਰੰਤੂ ਨਹੀਂ।
ਨਹੀਂ, ਕਈ ਸ਼ਰਧਾਲੂ ਨੇ ਗੁਪਤ ਦਾਨ ਵੀ ਦਿੰਦੇ ਨੇ, ਲੱਖਾਂ ਰੁਪਈਆ ਦਿੰਦੇ ਨੇ, ਤੁਹਾਡੇ ਤੱਕ ਵੀ ਪਹੁੰਚਦਾ?
ਭਾਈ ਸਾਹਿਬ, ਭਾਈ ਸਾਹਿਬ, ਹਾਂ, ਕਈ ਆਉਂਦੇ, ਦੇਖੋ ਆਉਂਦੇ ਨੇ, ਦੇ ਜਾਂਦੇ ਨੇ ਇੱਥੇ, ਕਿਉਂਕਿ ਸਾਨੂੰ ਫਿਰ ਰਸੀਦ ਕੱਟਣੀ ਪੈਂਦੀ ਹੈ। ਜ਼ਿਆਦਾਤਰ ਸਾਡੇ ਕੋਲ ਜਿਹੜਾ ਦਾਨ ਹੈਗਾ ਉਹ ਪੱਕਿਆਂ 'ਚ ਸੀ ਐਸ ਆਰ ਚੈੱਕ ਰਾਹੀਂ, ਆਰ ਟੀ ਜੀ ਐਕਸ ਹੈ, ਉਸ ਤਰ੍ਹਾਂ ਆਉਂਦਾ ਹੈਗਾ। ਅਤੇ ਬਸ ਉਦਾਸੀ ਤਾਂ ਇਹ ਜੀਵਨ ਹੈ, ਪਰਮਾਤਮਾ ਨੇ ਜੀਵਨ ਦਿੱਤਾ, ਨਾਨਕ ਦੁਖੀਆ ਸਭ ਸੰਸਾਰ, ਸੁਖੀ ਤਾਂ ਕੋਈ ਰਹਿ ਨਹੀਂ ਸਕਦਾ, ਭਾਵੇਂ ਜਿੰਨਾ ਮਰਜ਼ੀ ਮੈਂ ਕਰ ਲਵਾਂ, ਜਿੰਨਾ ਮਰਜ਼ੀ ਤੁਸੀਂ ਕਰ ਲਓ। ਦੇਖੋ, ਸ੍ਰਿਸ਼ਟੀ ਦਾ ਨਿਯਮ ਹੈ, ਸੰਸਾਰ 'ਚ ਆਏ ਦੁੱਖ ਸੁੱਖ ਹੈਗਾ।
ਕਿਹੜੀ ਕਿਹੜੀ ਸੁਵਿਧਾਵਾਂ ਤੁਸੀਂ ਦੇ ਰਹੇ ਹੋ ਪੇਸ਼ੈਂਟਸ ਨੂੰ, ਇੱਕ ਵਾਰ ਉਹਦਾ ਜ਼ਿਕਰ ਜ਼ਰੂਰ ਕਰੀਏ।
ਹਾਂ, ਤੁਹਾਨੂੰ ਮੈਂ ਦੱਸ ਦੇਵਾਂ, ਦੇਖੋ ਦੇਖੋ ਸਭ ਤੋਂ ਪਹਿਲੀ ਗੱਲ ਮਰੀਜ਼ਾਂ ਨੂੰ ਤਾਂ ਅਸੀਂ ਪਹਿਲਾਂ ਬੱਚਿਆਂ ਨੂੰ ਵੀ ਐਜੂਕੇਸ਼ਨ ਦਿੰਦੇ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ ਐਜੂਕੇਸ਼ਨ ਬੱਚਿਆਂ ਨੂੰ, ਕਿਉਂਕਿ ਹੁਣ ਫੰਡ ਘੱਟ ਆਉਣ ਲੱਗੇ, ਬਦਕਿਸਮਤੀ ਹੈ ਸਮਾਜ ਦੀ।
ਜੀ
ਅਸੀਂ ਦੇ ਰਹੇ ਹਾਂ, ਦੇਖੋ ਇਹ ਤਾਂ ਹੈ ਨਹੀਂ ਕਿ ਹੁਣ ਵੀ ਮੈਂ ਕੱਲ੍ਹ ਬਹੱਤਰ ਬਹੱਤਰ ਹਜ਼ਾਰ ਰੁਪਏ ਦੇ ਚੈੱਕ ਕੱਟ ਕੇ ਦਿੱਤੇ, ਬੱਚਿਆਂ ਨੂੰ ਦਿੱਤੇ ਨੇ।
ਜੀ।
ਜਿਹੜੇ ਜਿਹੜੇ ਵੀ ਆਪਣਾ ਡਾਇਲਸਿਸ ਮਰੀਜ਼, ਭਾਵੇਂ ਜਿੱਥੇ ਦੇ ਮਰਜ਼ੀ ਡਾਇਲਸਿਸ,
ਨਹੀਂ, ਇਸ ਤੋਂ ਪਹਿਲਾਂ ਤਾਂ ਸਕੂਲ ਦੀਆਂ ਫੀਸਾਂ ਵੀ ਪੇ ਕਰਦੇ ਰਹੇ ਹੋ।
ਸਕੂਲ ਦੀ ਫੀਸਾਂ, ਦਵਾਈਆਂ, ਬੱਚਿਆਂ ਦਾ ਇਲਾਜ। ਹੁਣ ਵੀ ਸਾਡਾ ਦੇਖੋ, ਮੇਰੀ ਗੱਲ ਸੁਣੋ, ਡਾਕਟਰ ਬਲਦੀਪ ਨੇ ਦੀਪ ਹਸਪੀਟਲ ਵਾਲੇ, ਉਹ ਕਹਿੰਦੇ ਬਹੁਤ ਵੱਡਾ ਹਸਪਤਾਲ ਹੈ, ਹੋਰ ਵੀ ਬੜੀਆਂ ਗੱਲਾਂ ਕਰਦੇ ਨੇ, ਕਰੀ ਜਾਣ, ਮੈਨੂੰ ਉਸ ਤੋਂ ਕੋਈ ਲੈਣਾ ਦੇਣਾ ਨਹੀਂ। ਡਾਕਟਰ ਬਲਦੀਪ ਸਿੰਘ ਜੀ ਜਿਹੜੇ ਵੀ ਬੱਚੇ ਫ੍ਰੀ ਕਰਦੇ ਨੇ, ਡਾਕਟਰ ਬਲਦੀਪ ਸਿੰਘ ਜਿਹੜਾ ਡਾਕ ਜਿਹੜੇ ਬੱਚੇ ਉਹ ਗਰੀਬ ਜ਼ਰੂਰਤਮੰਦ ਫ੍ਰੀ ਕਰਦੇ ਨੇ, ਭਾਵੇਂ ਉਹਨੇ ਦਵਾਈ ਦਸ ਹਜ਼ਾਰ ਦੀ ਹੈ, ਭਾਵੇਂ ਲੱਖ ਰੁਪਏ ਦੀ ਹੈ, ਉਹ ਸਾਡੀ ਹੈ।
ਜੀ,
ਉਹਨਾਂ ਦਾ ਬਿੱਲ ਭਾਵੇਂ ਦਸ ਲੱਖ ਦਾ ਬਣੇ, ਵੀਹ ਲੱਖ ਦਾ, ਉਹ ਫ੍ਰੀ ਕਰਦੇ ਨੇ। ਇਸ ਤਰ੍ਹਾਂ ਹੀ ਸਾਡੇ ਨਾਲ ਕਈ ਹਸਪਤਾਲ, ਜਿਵੇਂ ਦੀਪਾ ਹਾਰਟ ਸੈਂਟਰ ਵੀ ਹੈਗਾ, ਉਹ ਵੀ ਇਸ ਤਰ੍ਹਾਂ ਅੰਨੇ ਕਈ ਹੈਗੇ ਜਿਹੜੇ ਕਈ ਦਿਮਾਗ 'ਚ।
ਮਤਲਬ ਮੇਲ ਜੋਲ ਨਾਲ ਸਹਿਮਤ।
ਹਾਂ, ਦੇਖੋ, ਮੈਨੂੰ ਸਭ ਤੋਂ ਵੱਡੀ ਗੱਲ ਹੈ ਅੱਜ ਰਿਸਪੈਕਟ ਸਾਡਾ ਮੈਡੀਕਲ ਲਾਈਨ 'ਚ ਪੂਰਾ ਹੈਲਥ ਵਿਭਾਗ, ਇਹ ਤੁਹਾਨੂੰ ਮੈਂ ਠੋਕ ਵਜਾ ਕੇ ਗੱਲ ਕਰ ਰਿਹਾ, ਕਿਸੇ ਵੀ ਐਨ ਜੀ ਓ ਦਾ ਨਹੀਂ ਕਰਦਾ ਹੋਣਾ, helpful N G O welfare society, ਨਰ ਸੇਵਾ ਨਾਰਾਇਣ ਸੇਵਾ ਦਾ ਜਿੰਨਾ ਵੀ ਹੈਲਥ ਵਿਭਾਗ ਹੈ ਉਹ ਕਰਦਾ ਹੈਗਾ, ਡਾਇਰੈਕਟਰ ਤੱਕ ਜਿਹੜੇ ਵੀ ਉੱਪਰ ਹੈਗੇ ਸਾਡੇ ਹੈਲਥ ਮਿਨਿਸਟਰ ਹੈਗੇ, ਜੋ ਵੀ ਹੈਗੇ, ਔਰ ਜਿੰਨਾ ਵੀ ਮੈਂ ਜਿਹੜੇ ਵੀ ਸਾਡੇ ਜਿਹੜੇ ਵੀ ਹਸਪਤਾਲ ਨੇ, ਡਾਕਟਰ ਨੇ ਜਿਹੜੇ ਵਧੀਆ ਨੇ, ਉਹ ਵਾਕਈ ਸਾਡੀ ਮਦਦ ਵੀ ਕਰਦੇ ਨੇ।
ਜੀ
ਜੇ ਸਾਡਾ ਕੋਈ ਪੇਸ਼ੈਂਟ ਜਾਂਦਾ, ਜਿੰਨਾ ਅਸੀਂ ਕਹਿ ਦਈਏ ਉਨਾ ਹੀ ਲੈਂਦੇ ਨੇ ਉਹ। ਮੈਂ ਉਹਨਾਂ ਨੂੰ ਸਲੂਟ ਕਰਦਾ, ਪੰਜੇ ਉਂਗਲੀਆਂ ਬਰਾਬਰ ਨਹੀਂ ਹੈਗੇ, ਸਾਡੀ ਸੇਵਾਵਾਂ ਨੂੰ ਦੇਖ ਕੇ ਹੈ ਕਿ
ਨਹੀਂ, ਤੁਹਾਡੇ ਤੁਹਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਨੇ, ਕਿ ਲੱਗਦਾ ਕਿ ਯਾਰ ਬਹੁਤ ਜ਼ਿਆਦਾ ਸੀਰੀਅਸ ਹੈ, ਇਹਨੂੰ ਬਚਾਉਣਾ ਸੰਭਵ ਨਹੀਂ ਹੈ, ਫਿਰ ਵੀ ਤੁਸੀਂ ਰੱਖਦੇ ਹੋ ਜਾਂ ਅੱਗੇ ਹੈਂਡਓਵਰ ਕਰ ਦਿੰਦੇ ਹੋ?
ਨਹੀਂ ਭਾਈ ਸਾਹਿਬ, ਕੱਲ੍ਹ ਅਸੀਂ ਤਾਂ ਕਈ ਪਰਮਾਤਮਾ ਦਾ ਹੈ, ਕਈ ਮਰੀਜ਼, ਹੁਣ ਕੱਲ੍ਹ ਹੀ ਇੱਕ ਮਰੀਜ਼ ਸੀਗਾ, ਡਾਇਲਸਿਸ ਕਰਾਉਣਾ, ਲਿਫਟ 'ਚ ਗਿਰ ਗਿਆ, ਉਹਦਾ ਬੀ ਪੀ ਬਿਲਕੁਲ ਘੱਟ ਗਿਆ। ਮੈਂ ਵੀਡੀਓ ਵੀ ਤੁਹਾਨੂੰ ਪਾ ਦਾਂਗਾ, ਭਾਵੇਂ ਤੁਸੀਂ ਆਪਣੇ ਨਾਲ ਪਾ ਦਿਓ।
ਜੀ ਜੀ ਜੀ
ਸਾਡੇ ਸੀਨੀਅਰ ਟੈਕਨੀਸ਼ੀਅਨ ਤੇ ਸਾਡਾ ਸਟਾਫ ਨੂੰ ਸਲੂਟ ਹੈ, ਉਹਨੇ ਬਚਾਇਆ, ਬਚਾ ਕੇ ਜਿਹੜੇ ਵੀ ਇੰਜੈਕਸ਼ਨ ਹਰ ਚੀਜ਼ ਅਸੀਂ ਇੱਥੇ ਰੱਖੀ ਹੈ, ਬਾਕੀ ਤਾਂ ਪਰਮਾਤਮਾ ਦੀ ਹੈ।
ਉਹ ਵੀ ਫ੍ਰੀ ਆਫ ਕੋਸਟ?
ਬਿਲਕੁਲ ਬਿਲਕੁਲ, ਹਰ ਇੱਕ ਚੀਜ਼। ਜੇ ਅੱਜ ਮੈਂ ਤੁਹਾਡੇ ਵੀਡੀਓ ਨਾਲ ਦਾ ਮੇਰਾ, ਜੇ ਉਹ ਮਰੀਜ਼ ਕਿਸੇ ਵੱਡੇ ਹਸਪਤਾਲ 'ਚ ਚਲਾ ਜਾਂਦਾ ਦੋ ਲੱਖ ਦਾ, ਅਸੀਂ ਪੰਜ ਮਿੰਟ ਦੇ ਵਿੱਚ ਉਹਨੂੰ ਹਾਰਟ ਨੂੰ ਕਰਕੇ ਪੰਪਿੰਗ ਵਗੈਰਾ ਜੋ ਵੀ ਇੰਜੈਕਸ਼ਨ ਦੇਣੇ ਸੀ, ਬੀ ਪੀ ਦੇ ਕੇ ਉਸ ਮਰੀਜ਼ ਨੂੰ ਬਚਾਏ, ਘੰਟਾ ਇੱਥੇ ਆਰਾਮ ਦਵਾ ਕੇ ਫਿਰ ਅਸੀਂ ਦੂਸਰੇ ਹਸਪਤਾਲ 'ਚ ਉਹਨੂੰ ਸ਼ਿਫਟ ਕੀਤਾ, ਕਿਉਂਕਿ ਉਹਨੂੰ ਹਾਰਟ ਦੀ ਵੀ ਪ੍ਰੋਬਲਮ ਸੀ।
ਨਹੀਂ, ਜਿਸ ਤਰ੍ਹਾਂ ਗਰਗ ਸਾਹਿਬ, ਜਿਹੜੇ ਪੁਰਾਣੇ ਪੇਸ਼ੈਂਟਸ ਨੇ ਉਹਨਾਂ ਦਾ ਤਾਂ ਟਰੀਟਮੈਂਟ ਤੁਹਾਡੇ ਕੋਲ ਪਰਮਨੈਂਟ ਤੌਰ 'ਤੇ ਚੱਲ ਰਿਹਾ, ਪਰ ਜਿਹੜੇ ਨਵੇਂ ਪੇਸ਼ੈਂਟਸ ਨੇ, ਇੰਨੀ ਸੁਵਿਧਾ ਹੈ ਤੁਹਾਡੇ ਕੋਲ, ਉਹਨਾਂ ਨੂੰ ਵੀ ਰੱਖ ਲਓ ਤੁਸੀਂ ਆਪਣੇ ਕੋਲ?
ਦੇਖੋ, ਮੈਂ ਤੁਹਾਨੂੰ ਦੱਸਦਾ, ਡਾਇਲਸਿਸ ਦੇ ਮਰੀਜ਼ ਨਾ ਆਈ ਚਲਾਈ ਹੈ ਪਰਮਾਤਮਾ ਵੱਲੋਂ, ਠੀਕ ਹੈ ਨਾ।
ਜੀ।
ਅਸੀਂ ਤੀਜੀ ਸ਼ਿਫਟ 'ਚ ਦੋ ਸ਼ਿਫਟ ਸਾਡੀ ਜਿਹੜੇ ਪੁਰਾਣੇ ਹੈਗੇ ਉਹਨਾਂ ਲਈ ਰੱਖੀ ਹੈ। ਤਕਰੀਬਨ ਸੱਤਰ ਮਰੀਜ਼ ਤਾਂ ਸਾਡੇ ਦੋ ਸ਼ਿਫਟ 'ਚ ਭੁਗਤ ਜਾਣ।
ਠੀਕ ਹੈ।
ਜਿਹੜੀ ਤੀਜੀ ਸ਼ਿਫਟ 'ਚ ਪੈਂਤੀ ਮਰੀਜ਼ ਹੈ, ਉਹਨਾਂ ਜਿਹੜੇ ਨਵੇਂ ਐਡਜਸਟਮੈਂਟ ਕਰ ਦਿੰਦੇ ਔਰ ਅੱਛਾ ਹਾਂ, ਨਹੀਂ, ਸਿਰਫ ਤਿੰਨ ਸ਼ਿਫਟ ਚੱਲਦੀਆਂ, ਚੌਦਾਂ ਘੰਟੇ ਸਾਡਾ ਹਸਪਤਾਲ।
ਚੌਵੀ ਘੰਟੇ ਤਿੰਨ ਸ਼ਿਫਟ।
ਹਾਂ, ਅਤੇ ਬਾਕੀ ਇਹ ਮਰੀਜ਼ਾਂ ਦੀ ਤਾਂ ਆਈ ਚਲਾਈ ਪਰਮਾਤਮਾ ਵੱਲੋਂ ਚੱਲੀ ਜਾ ਰਹੀ ਹੈ।
ਇੱਕ ਇੱਕ ਵਾਰ ਮੈਂ ਚਾਹੁੰਦਾ ਕਿ ਟਾਈਮ ਜ਼ਰੂਰ ਦੱਸ ਦਿਓ, ਕਿਸੇ ਨੇ ਅਪਰੋਚ ਕਰਨਾ ਹੋਵੇ ਕਿਸ ਤਰ੍ਹਾਂ ਉਹ ਤੁਹਾਨੂੰ ਕਰੇ ਔਰ ਕਿੰਨੇ ਟਾਈਮ ਤੱਕ ਉਹ ਇੱਥੇ ਪਹੁੰਚ ਜਾਵੇ, ਇਹ ਨਾ ਹੋਵੇ ਵੀ ਉਹ ਬਾਹਰੋਂ ਚੱਲ ਕੇ ਆਵੇ, ਉਹਨੂੰ ਫਿਰ ਇੱਥੇ ਕੋਈ ਰਾਹ ਨਾ ਲੱਭੇ।
ਦੇਖੋ, ਤੁਸੀਂ ਜਦ ਮਰਜ਼ੀ ਆ ਸਕਦੇ, ਮੇਰਾ ਮੋਬਾਇਲ ਨੰਬਰ ਮੈਂ ਦਿੱਤਾ, ਗੂਗਲ 'ਤੇ ਵੀ ਸਰਚ ਕਰ ਸਕਦੇ ਹੋ, ਅਠਾਨਵੇਂ ਇੱਕ ਸੌ ਸੰਤਾਲੀ ਬੱਤੀ। ਤੁਸੀਂ ਫੋਨ ਕਰੋ, ਟਾਈਮ ਮਿਲ ਜਾਊਗਾ। ਇੱਥੇ ਤੁਸੀਂ ਅੱਠ ਵਜੇ ਤੋਂ ਲੈ ਕੇ ਸ਼ਾਮੀ ਨੌ ਵਜੇ ਤੱਕ ਆ ਸਕਦੇ ਹੋ, ਠੀਕ ਹੈ ਨਾ। ਤੁਹਾਨੂੰ ਪਹਿਲਾਂ ਆਪਣੀ ਰਿਪੋਰਟਾਂ ਲਿਆਉਣੀਆਂ ਪੈਣੀਆਂ ਡਾਇਲਸਿਸ ਮਰੀਜ਼ ਦੀਆਂ, ਉਸ ਤੋਂ ਬਾਅਦ ਟਾਈਮ ਲੈ ਕੇ ਜਾਓਗੇ ਤਾਂ ਤੁਹਾਡੀ ਡਾਇਲਸਿਸ ਹੋਊਗੀ।
ਇੱਕ ਵਾਰ ਮੈਂ ਜ਼ਰੂਰ ਚਾਹਾਂਗਾ ਕਿ ਜਿਹੜੇ ਆਪਣੇ ਭਾਰਤ ਦੇ ਲੋਕ ਖਾਸ ਕਰਕੇ ਇਸ ਵੀਡੀਓ ਨੂੰ ਦੇਖ ਰਹੇ ਨੇ, ਇੱਕ ਵਾਰ ਇਹਨਾਂ ਦੇ ਨਾਲ ਆਪਾਂ ਇਹ ਜ਼ਰੂਰ ਇਹਨਾਂ ਦੀ ਦਿਲ ਦੀ ਗੱਲ ਸੁਣੀਏ ਕਿ ਕਿਸ ਤਰ੍ਹਾਂ ਲੋਕਾਂ ਦਾ ਸਹਿਯੋਗ ਮਿਲਦਾ ਪਿਆ ਕਿ ਨਹੀਂ ਮਿਲਦਾ ਪਿਆ। ਇੱਕ ਵਾਰੀ ਮੈਂ ਚਾਹਾਂਗਾ ਕਿ ਲੋਕਾਂ ਦਾ ਵੀ ਆਪਾਂ ਪੁੱਛ ਲਈਏ।
ਦੇਖੋ, ਮੇਰੀ ਗੱਲ ਸੁਣੋ, ਜੇ ਲੋਕਾਂ ਦਾ ਸਹਿਯੋਗ ਨਾ ਮਿਲਦਾ, ਮੈਂ ਤੁਹਾਨੂੰ ਕਿਹਾ ਪੰਜੇ ਉਂਗਲੀਆਂ ਬਰਾਬਰ ਨਹੀਂ ਹੈਗੀਆਂ, ਜੇ ਸਹਿਯੋਗ ਨਾ ਮਿਲਦਾ ਤਾਂ ਚੱਲਦਾ ਕਿਉਂ? ਮੈਂਬਰਾਂ ਦਾ ਸਹਿਯੋਗ ਸਾਨੂੰ ਆਪਣੇ ਜ਼ਿਆਦਾ ਮਿਲ ਰਿਹਾ, ਜਿਹੜਾ ਬਾਹਰਲਾ ਸਹਿਯੋਗ ਮਿਲਣਾ ਚਾਹੀਦਾ। ਦੇਖੋ, ਸਾਡਾ ਜਿਹੜਾ ਸਮਾਜ ਹੈ, ਦੇਖੋ ਜਾਤਾਂ ਪਾਤਾਂ ਸਾਡੇ, ਫਿਰ ਵੀ ਮੈਂ ਹਮੇਸ਼ਾ ਆਪਣੇ ਹਿੰਦੂ ਸਿੱਖ ਭਾਈਆਂ ਨੂੰ ਕਹਿੰਦਾ ਹੈਗਾ।
ਹੁਣ ਜੇ ਕਿਸੇ ਨੇ ਵੀਡੀਓ ਦੇਖੀ ਹੋਵੇ ਤਾਂ ਉਹਦਾ ਦਿਲ ਪਸੀਜ ਜਾਵੇ, ਉਹ ਵੀ ਚਾਹਵੇ ਕਿ ਯਾਰ ਮੈਂ ਵੀ ਇੱਥੇ ਆਪਣਾ ਸੇਵਾ ਕਰਨਾ ਚਾਹੁੰਦਾ, ਤੇ ਉਹ ਤੁਹਾਡੇ ਤੱਕ ਕਿਵੇਂ ਅਪਰੋਚ ਕਰੇ ਔਰ ਕਿਸ ਤਰ੍ਹਾਂ ਉਹ ਪੇਮੈਂਟ ਤੁਹਾਡੇ ਤੱਕ ਪਹੁੰਚਾਵੇ?
ਦੇਖੋ, ਸਾਡਾ ਔਨਲਾਈਨ ਸਿਸਟਮ ਹੈ ਸਾਰਾ, ਅਕਾਊਂਟ ਨੰਬਰ ਹੈਗਾ, ਗੂਗਲ 'ਤੇ ਵੀ ਹੈਗਾ ਸਾਰਾ ਕੁਝ, ਸਾਡੇ ਨਾਲ ਕੰਟੈਕਟ ਕਰ ਲੈ। ਪਹਿਲਾਂ ਤਾਂ ਮੈਂ ਇਹ ਕਹਾਂਗਾ, ਦਾਨ ਦੇਣ ਤੋਂ ਪਹਿਲਾਂ ਜੇ ਲੁਧਿਆਣੇ ਵਾਲੇ ਆਣ, ਪਹਿਲਾਂ ਆ ਕੇ ਦੇਖੋ, ਦਾਨ ਬਾਅਦ 'ਚ ਦਿਓ।
ਤੁਹਾਡਾ ਮਨ ਕੀਤਾ ਦਾਨ ਦਿਓ, ਅਸੀਂ ਨਹੀਂ ਕਹਿੰਦੇ ਕਿਸੇ ਨੂੰ। ਦੇਖੋ, ਇੱਥੇ ਉਹ ਆਊਗਾ ਦਾਨ ਦੇਣ ਜਿਹਨੇ ਪਰਮਾਤਮਾ ਨੇ ਭੇਜਿਆ ਹੈਗਾ। ਇਹ ਪਰਮਾਤਮਾ ਦਾ ਮੰਦਿਰ ਹੈ ਜਾਂ ਗੁਰਦੁਆਰਾ, ਮਸਜਿਦ, ਚਰਚ ਹੀ ਹੈ, ਉਹ ਹੀ ਭੇਜਦਾ, ਉਹ ਹੀ ਚਲਾ ਰਿਹਾ। ਇਹਦੀ ਕੀ ਔਕਾਤ ਹੈ ਕਿਸੇ ਨੂੰ ਕੀ ਦੇ ਦੇਵੇ? ਤੇ ਮੈਂ ਤਾਂ ਇਹ ਕਹਿੰਦਾ ਬਸ ਲੁਧਿਆਣੇ ਵਾਲੋ, ਤੁਸੀਂ ਵੱਡੇ ਵੱਡੇ ਫੰਕਸ਼ਨ ਕਰਦੇ ਹੋ, ਸਾਰੇ ਮੈਂ ਧਰਮਾਂ ਦੇ ਕਰਦੇ ਹੋ, ਕਰੋ, ਮੈਨੂੰ ਕੋਈ ਇਤਰਾਜ਼ ਨਹੀਂ।
ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਖਰਚ ਕੀਤਾ ਜਾਂਦਾ ਵਿਆਹਾਂ ਸਮਾਗਮਾਂ ਤੇ,
ਕਰੋੜ ਕਰੋੜ ਰੁਪਏ ਤੁਸੀਂ ਦੋ ਦੋ ਕਰੋੜ ਰੁਪਏ ਤੁਸੀਂ ਦੇਖਿਆ। ਹੁਣ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਐਤਕੀ ਪਰਮਾਤਮਾ ਦੀ ਕਿਰਪਾ ਨਾਲ ਇੱਕ ਸ਼ੋਭਾ ਯਾਤਰਾ ਸੇਰੂ ਕੱਢ ਰਿਹਾ, ਪਹਿਲਾਂ ਦੋ ਨਿਕਲੀ ਸੀ, ਮੈਂ ਇਕੱਲੇ ਨੇ ਸਮਾਜ ਸੇਵਕ ਨੇ ਵੀਡੀਓ ਪਾਈ ਸੀ, ਅੱਜ ਇੱਕ ਨਿਕਲਦੀ ਹੈ, ਬਹੁਤ ਵਧੀਆ ਉਪਰਾਲਾ। ਔਰ ਮੈਂ ਤਾਂ ਤੁਹਾਡੇ ਮੀਡੀਆ ਦਾ ਰਾਹੀ ਜੇ ਸੇਰੂ ਤੱਕ ਇਹ ਵੀਡੀਓ ਪਹੁੰਚਾ ਦਿਓ ਉਹਨੂੰ ਕਿ ਸ਼ੋਭਾ ਯਾਤਰਾ ਤੋਂ ਬਾਅਦ ਉਸ ਗਰੁੱਪ ਨੂੰ ਵੀ ਇਸ ਤਰ੍ਹਾਂ ਦਾ ਇੱਕ ਐਨ ਜੀ ਓ ਗਰੁੱਪ ਬਣਾ ਲਿਓ, ਜਿਹਦੇ 'ਚ ਬੱਚਿਆਂ ਦੀ ਫੀਸਾਂ, ਲੋਕਾਂ ਨੂੰ ਐਜੂ ਬੱਚਿਆਂ ਨੂੰ ਐਜੂਕੇਸ਼ਨ ਤੇ ਹੈਲਥ ਦਾ ਸੇਵਾ ਦਿਓ। ਅਸੀਂ ਨਹੀਂ ਚਾਹੁੰਦੇ ਕਿ, ਅਸੀਂ ਕਹਿੰਦੇ ਸਾਰੇ ਇਸ ਤਰ੍ਹਾਂ ਹੀ ਜਿਹੜੇ ਧਾਰਮਿਕ ਨਾਲ ਜੁੜੇ, ਇਸ ਤਰ੍ਹਾਂ ਐਨ ਜੀ ਓ ਬਣਾ ਕੇ ਲੋਕਾਂ ਦੀ ਜ਼ਰੂਰਤਾਂ ਪੂਰੀ ਕਰਨ, ਪਰਮਾਤਮਾ ਦੀ ਪ੍ਰਾਪਤੀ ਹੋਊਗੀ।
ਸੋ ਇਹ ਸਨ ਦੀਪਕ ਗਰਗ, ਜਿਨ੍ਹਾਂ ਨੇ ਲੰਬਾ ਸਮਾਂ ਜਿਹੜਾ ਪਰਮਾਤਮਾ ਨੇ ਲਾਇਆ ਹੋਇਆ ਇਹਨਾਂ ਨੂੰ ਸੇਵਾ ਦੇ ਵਿੱਚ ਤੇ ਕਈ ਸਾਲਾਂ ਤੋਂ ਲੱਗੇ ਹੋਏ ਨੇ, ਲੋਕਾਂ ਦੀ ਸੇਵਾ ਦੇ ਵਿੱਚ ਜੁਟੇ ਹੋਏ ਨੇ। ਢਾਈ ਸਾਲ ਤਕਰੀਬਨ ਇਹਨਾਂ ਨੂੰ ਹੋ ਗਏ ਨੇ ਫ੍ਰੀ ਡਾਇਲਿਸਿਸ ਸੈਂਟਰ ਚਲਾ ਰਹੇ ਨੇ ਲੁਧਿਆਣਾ ਦੇ ਵਿੱਚ। ਇਹਨਾਂ ਨੇ ਆਪ ਦਾ ਨੰਬਰ ਵੀ ਤੁਹਾਨੂੰ ਦਿੱਤਾ ਹੋਇਆ ਕਿ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਉਸ ਨੰਬਰ ਤੇ ਵੀ ਕਰ ਸਕਦਾ ਹੈ, ਔਰ ਜੇ ਕਿਸੇ ਨੇ ਇੱਥੇ ਪਰਸਨਲੀ ਆਪਦਾ ਇੱਥੇ ਆ ਕੇ ਸਾਰਾ ਪਹਿਲਾਂ ਚੈੱਕਅਪ ਕਰਨਾ, ਉਹ ਵੀ ਕਰ ਸਕਦਾ ਆ ਕਿ ਕਿ ਕਿਸ ਤਰੀਕੇ ਦੇ ਨਾਲ ਇਹ ਸੇਵਾ ਕਰਦੇ ਨੇ। ਤੇ ਇਹਨਾਂ ਦਾ ਇੱਕੋ ਹੀ ਸੁਨੇਹਾ ਇਹ ਹੈ ਕਿ ਜੇ ਸੇਵਾ ਕਰਨੀ ਹੈ ਤਾਂ ਮਨੁੱਖ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਜੁੜੇ ਰਹੋ Jan Hetaishi ਦੇ ਨਾਲ।